ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਬਲਾਕ ਵਲਟੋਹਾ ਦੇ ਪਿੰਡ ਘਰਿਆਲਾ ਖੁਰਦ ਦੀ ਪੰਚਾਇਤੀ ਚੋਣ ਵਿੱਚ ਸੁਖਦੇਵ ਸਿੰਘ ਦੋਧੀ, ਚੌਧਰੀ ਸੁੱਖਾ ਸਿੰਘ ਸਰਪੰਚ ਬਣੇ ਅਤੇ ਸੁਖਦੇਵ ਸਿੰਘ, ਰਾਮ ਸਿੰਘ, ਕਸ਼ਮੀਰ ਕੌਰ, ਮਨਜੀਤ ਕੌਰ, ਨਿਸ਼ਾਨ ਸਿੰਘ, ਜੋਗਿੰਦਰ ਕੌਰ, ਰਿਸ਼ਪਾਲ ਸਿੰਘ, ਕਮਲੇਸ਼ ਕੌਰ, ਸੁਰਿੰਦਰ ਸਿੰਘ ਭੁੱਲਰ ਮੈਂਬਰ ਚੁਣ ਕੇ ਬਹੁਮਤ ਨਾਲ ਆਪਣੀ ਪੰਚਾਇਤ ਬਣਾਉਣ ਵਿੱਚ ਕਾਮਯਾਬ ਹੋਏ। ਇਸ ਉਪਰੰਤ ਸਰਪੰਚ ਸੁਖਦੇਵ ਸਿੰਘ ਅਤੇ ਸਮੂਹ ਪੰਚਾਇਤ ਵੱਲੋਂ ਰੋਡ ਸ਼ੋਅ ਦੁਆਰਾ ਅਮਰ ਸ਼ਹੀਦ ਭਾਈ ਲਖਮੀਰ ਸਿੰਘ ਜੀ ਘਰਿਆਲਾ ਵਿਖੇ ਨਤਮਸਤਕ ਹੋ ਕੇ ਵਾਹਿਗੁਰੂ ਜੀ ਦਾ ਓਟ ਆਸਰਾ ਲੈਣ ਮੌਕੇ ਸ਼ੁਕਰਾਨਾ ਕੀਤਾ ਅਤੇ ਹਲਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਦਾ ਧੰਨਵਾਦ ਕੀਤਾ ਗਿਆ।
ਨਹੀਂ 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 ਠੀਕ ਹੈ ਜੀ, ਪਰਮਾਤਮਾ ਦੀ ਕਿਰਪਾ ਨਾਲ ਮਿਲੀ ਤਾਕਤ ਇਹਨਾਂ ਨੂੰ, ਇਹ ਉਹਨਾਂ ਆਪਣੇ ਤਨ ਮਨ ਨਾਲ ਨੇਕ ਦਿਲੋਂ ਪਿੰਡ ਦੀ ਸੇਵਾ ਕਰਨ ਤੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਐਡਾ ਵੱਡਾ ਮਾਣ ਬਖਸ਼ਿਆ। ਮੇਰੇ ਹਿਸਾਬ ਨਾਲ ਸਾਡੇ ਇਲਾਕੇ 'ਚ ਇੰਨੀ ਵੱਡੀ ਜਿੱਤ ਕਿਸੇ ਦੀ ਵੀ ਨਹੀਂ ਹੋਈ ਹੋਊਗੀ ਜਿੱਡੀ ਇਹਦੀ ਸੁਖਦੇਵ ਸਿੰਘ ਦੀ ਹੋਈ ਹੈ।
ਤੋਂ ਪਹਿਲਾਂ ਤਾਂ ਮੈਂ ਉਹ ਸਤਿਗੁਰੂ ਦਾ, ਧੰਨ ਗੁਰੂ ਸ੍ਰੀ ਗੁਰੂ ਰਾਮਦਾਸ ਦਾ ਧੰਨਵਾਦ ਕਰਦਾ। ਉਸ ਤੋਂ ਬਾਅਦ ਸਰਦਾਰ ਭੁੱਲਰ, ਆਪਣਾ ਸੁਖਪਾਲ ਸਿੰਘ, ਜਿਨ੍ਹਾਂ ਨੇ ਜਿਨ੍ਹਾਂ ਦੀ ਬਦੌਲਤ ਔਰ ਸੰਗਤ ਦੀ ਬਦੌਲਤ ਸਾਨੂੰ ਥੋੜ੍ਹਾ ਜਿਹਾ ਮਾਣ ਬਖਸ਼ਿਆ ਹੈ। ਜਿਹੜੀ ਸੇਵਾ ਲਾਈ ਆ ਉਹ ਅਸੀਂ ਤਨੋਂ ਮਨੋਂ ਹੋ ਕੇ ਆਪਣੀ ਸੇਵਾ ਜਿਹੜੀ ਆ ਨਿਭਾਵਾਂਗੇ। ਜਿਹੜੀ ਜ਼ਿੰਮੇਵਾਰੀ ਦਿੱਤੀ ਆ, ਸੌਂਪੀ ਆ ਸੰਗਤ ਨੇ, ਉਹ ਅਸੀਂ ਤਨੋਂ ਮਨੋਂ ਨਿਭਾਵਾਂਗੇ।
ਇਸ ਮੌਕੇ ਘਰਿਆਲਾ ਖੁਰਦ ਤੋਂ ਮੈਂਬਰ ਪੰਚਾਇਤ ਬਣੇ ਸੁਰਿੰਦਰ ਸਿੰਘ ਨੇ ਵੋਟਰਾਂ, ਸਪੋਰਟਰਾਂ ਦਾ ਅਤੇ ਹਲਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਸ੍ਰੀ ਵਾਹਿਗੁਰੂ ਜੀ ਫਤਿਹ। ਸਮੂਹ ਸੰਗਤ ਜਿਨ੍ਹਾਂ ਵੀ ਭੈਣ ਭਰਾਵਾਂ ਨੇ, ਮਿੱਤਰਾਂ ਸੱਜਣਾ ਨੇ ਇਸ ਸੁਰਿੰਦਰ ਸਿੰਘ ਦੀ ਇਲੈਕਸ਼ਨ ਦੇ ਵਿੱਚ ਮਦਦ ਕੀਤੀ ਏ ਜਾਂ ਸਹਾਇਤਾ ਕੀਤੀ ਏ, ਉਹਨਾਂ ਸਾਰਿਆਂ ਵੀਰਾਂ ਭੈਣਾਂ ਭਰਾਵਾਂ ਦਾ ਧੰਨਵਾਦ ਆ। ਇੰਨੀ ਠੰਡ ਹੁੰਦਿਆਂ ਆਪਦਾ ਟਾਈਮ ਕੱਢ ਕੇ ਜਿਨ੍ਹਾਂ ਨੇ ਬੜੀ ਚੰਗੀ ਵੋਟ ਦੇ ਜਿਤਾਇਆ, ਮੈਂ ਸਾਰਿਆਂ ਦਾ ਧੰਨਵਾਦ ਆ। ਦੂਜੀ ਗੱਲ, ਇਹ ਇਲੈਕਸ਼ਨ ਵਿੱਚ ਇਹ ਮੇਰੀ ਵੇਖਣ ਨੂੰ ਮਿਲੀ ਹੈ ਵੀ ਲੋਕ ਸੱਚਾਈ ਚਾਹੁੰਦੇ ਆ। ਮੈਂ ਸਮਝਾਂ ਕਿ ਇਹ ਸੱਚਾਈ ਦੀ ਜਿੱਤ ਆ, ਕੋਈ ਇਹ 'ਚ ਹੇਰਾਫੇਰੀ ਨਹੀਂ ਹੋਈ, ਕੋਈ ਗੱਲ ਨਹੀਂ ਹੋਈ। ਲੋਕ ਜਿਹੜੇ ਆ ਬੜੇ ਸੂਝਵਾਨ ਹੋ ਗਏ ਆ। ਹੰਕਾਰ ਤੇ ਪੈਸੇ ਦਾ ਮਾਣ ਜਿਹੜਾ ਉਹ ਨਹੀਂ ਕਰਨਾ ਚਾਹੀਦਾ। ਜੋ ਸਹਿਯੋਗ ਭਰਾਵਾਂ ਨੇ ਸਾਨੂੰ ਦੇਣਾ ਜੋ ਭਰਾਵਾਂ ਨੇ ਦਿੱਤਾ ਹੈ, ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕੀ ਫਤਿਹ। ਅਸੀਂ ਪਿੰਡ ਘਰਿਆਲਾ ਖੁਰਦ ਤੋਂ ਮੇਰੇ ਭਤੀਜਾ ਸੁਰਿੰਦਰ ਸਿੰਘ ਉਹ ਜਿਹੜੇ ਮੈਂਬਰ ਪੰਚਾਇਤ ਬਣੇ ਆ, ਇਹ ਸਾਰਾ ਸਾਡੇ ਐਮ ਐਲ ਏ ਸਾਹਿਬ ਸਰਦਾਰ ਸੁਖਪਾਲ ਸਿੰਘ ਜੀ ਭੁੱਲਰ, ਉਹਨਾਂ ਨੇ ਜੋ ਯੋਗ ਅਗਵਾਈ ਦਿੱਤੀ ਹੈ ਸਾਰੇ ਹਲਕੇ ਦੇ ਵਿੱਚ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅਸੀਂ ਆਪਣੀ ਜਿੱਤ 'ਤੇ ਜਿੱਥੇ ਭੁੱਲਰ ਸਾਹਿਬ ਦਾ ਧੰਨਵਾਦ ਕਰਦੇ ਹਾਂ, ਉੱਥੇ ਸਾਰੇ ਹੀ ਸੰਗਤਾਂ ਜਿਨ੍ਹਾਂ ਨੇ ਸਾਨੂੰ ਸਹਿਯੋਗ ਕੀਤਾ, ਸਾਡੇ ਭੈਣਾਂ ਭਰਾਵਾਂ ਨੇ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਇਹ ਜੋ ਗ੍ਰਾਮ ਪੰਚਾਇਤਾਂ ਦਾ ਇਲੈਕਸ਼ਨ ਹੋਇਆ, ਬੜੀ ਵਧੀਆ ਗੱਲ ਇਹ ਹੋਈ ਹੈ ਕਿ ਅਮਨ ਅਮਾਨ ਦੇ ਨਾਲ ਜਿਹੜਾ ਇਲੈਕਸ਼ਨ ਹੋਇਆ, ਭਰੱਪੀ ਨੇ ਮਿਲ ਜੁਲ ਕੇ ਜੋ ਸਾਨੂੰ ਵੋਟਾਂ ਪਾ ਕੇ ਸਾਡੇ ਕੈਂਡੀਡੇਟਾਂ ਨੂੰ ਕਾਮਯਾਬ ਕੀਤਾ, ਉਹਨਾਂ ਦਾ ਬਹੁਤ ਧੰਨਵਾਦ। ਭੁੱਲਰ ਸਾਹਿਬ ਦਾ ਬਹੁਤ ਧੰਨਵਾਦ ਅਤੇ ਸਮੂਹ ਸੰਗਤ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਬਿਨਾਂ ਮਤਲਬ ਲੜਾਈ ਝਗੜੇ ਤੋਂ ਇਸ ਇਲੈਕਸ਼ਨ ਨੂੰ ਸੰਪੰਨ ਕੀਤਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਲੈਕਸ਼ਨ ਜਿਹੜੇ ਆ ਇਹ ਇਸੇ ਤਰ੍ਹਾਂ ਹੀ ਖੁਸ਼ੀ ਖੁਸ਼ਹਾਲੀ ਨਾਲ ਹੋਣੇ ਚਾਹੀਦੇ ਆ, ਜਿਹੜੀ ਅਮਨ ਅਮਾਨ ਦੇ ਨਾਲ ਹੋਣੇ ਚਾਹੀਦੇ ਆ, ਤਾਂ ਜੋ ਆਪਾਂ ਸਮਾਜ ਦੇ ਵਿੱਚ ਵਧੀਆ ਸੰਦੇਸ਼ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।